ਨਿੱਘਾ ਵੀ ਉਹਨੇ ਬਸ ਹਾਸਾ ਠਿੱਠਾ ਹੀ ਆ ਨਾ ਉਹਦੇ ਅੰਦਰ ਵੀ ਹਰੇਕ ਗੱਲ ਨੂੰ ਲੈ ਕੇ। ਤੇ ਸੋ ਸਾਰੇ ਜਾਣੇ ਯਾਰ ਮਤਲਬ ਇਕੱਠੇ ਪੜ੍ਹੇ ਨੇ ਇਹ, ਵਿਕਰਮ ਵੀ, ਕਮਰ ਬਾਈ, ਕੁਲਵਿੰਦਰ ਬਿੱਲਾ ਤੇ ਜੋਬਨ, ਸਾਰੇ ਜਿੰਨੇ ਵੀ ਦੋਸਤ ਮਿੱਤਰ ਨਾ, ਬਾਵਾ ਹੋ ਗਿਆ, ਐਮੀ ਹੋ ਗਿਆ, ਲਗਾਤਾਰ ਸਾਰੇ ਇੱਥੇ ਹੀ ਨੇ ਕੱਲ੍ਹ ਦੇ। ਤੇ ਲਗਾਤਾਰ ਮਤਲਬ ਕੋਈ ਵੀ ਨਹੀਂ ਜਾ ਰਿਹਾ। ਕੋਈ ਜੇ ਘਰੇ ਮਾੜਾ ਮੋਟਾ ਜਾ ਵੀ ਰਿਹਾ ਕੋਈ ਘੰਟਾ 2 ਘੰਟੇ, ਬਸ ਇਹ ਆ ਵੀ ਅੱਖ ਲਾ ਕੇ ਨਾ, ਅੱਖ ਤਾਂ ਕਿੱਥੇ ਲੱਗਦੀ ਆ। ਫੋਨ ਇੱਥੇ ਹੀ ਸਾਰੇ ਵੀ ਭਾਈ ਹੁਣ ਦੱਸੋ ਕੀ ਇੰਪਰੂਵਮੈਂਟ ਆ, ਕੀ ਆ ਨਾ।
ਹੂੰ
ਤੇ ਬਹੁਤ ਹੁਣ ਈਵਨ ਸਾਰੀ ਇੰਡਸਟਰੀ, ਹੁਣ ਕੱਲ੍ਹ ਦਾ ਆਪਣਾ ਬਾਈ ਬੱਬੂ ਮਾਨ ਹਨਾ, ਉਹ ਉੱਥੇ ਕੈਲਗਰੀ ਬੈਠੇ ਨੇ, ਕੱਲ੍ਹ ਵੀ ਗੁਰਦੁਆਰੇ ਮਤਲਬ ਹਨਾ ਵੀ ਕਰੀ ਜਾਂਦੇ ਸੀ ਅਰਦਾਸ।
ਹੂੰ
ਉਹਨਾਂ ਦੇ ਮੈਨੂੰ ਫੋਨ ਬਾਰ-ਬਾਰ ਆਈ ਗਏ ਘੰਟੇ ਘੰਟੇ ਬਾਅਦ, ਕਹਿੰਦੇ ਯਾਰ ਕੀ ਇੰਪਰੂਵਮੈਂਟ ਆ, ਕੀ ਇੰਪਰੂਵਮੈਂਟ ਆ ਨਾ। ਤੇ ਸੋ ਇਹੀ ਸਾਂਝਾਂ ਹੁੰਦੀਆਂ ਨੇ ਯਾਰ।
ਹਰ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਵੀ ਕੈਲਗਰੀ ਬੈਠੇ ਉੱਥੇ ਬੱਬੂ ਮਾਨ ਪੁੱਛ ਰਹੇ ਨੇ ਕੀ ਇੰਪਰੂਵਮੈਂਟ ਆ, ਸਾਡੇ ਲੋਕ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਰਸ਼ਕ ਵੀ ਪੁੱਛਣਾ ਚਾਹੁੰਦੇ ਨੇ ਹੁਣ ਦੀ ਰੀਸੈਂਟਲੀ ਕੀ ਇੰਪਰੂਵਮੈਂਟ ਆ, ਕੀ ਵਾਕਈ ਸੱਚਾਈ ਕੀ ਹੈਗੀ ਆ, ਉਹ ਦਰਸ਼ਕ ਜਾਣਨਾ ਚਾਹੁੰਦੇ ਆ।
ਨਹੀਂ, ਹੁਣ ਇੰਪਰੂਵਮੈਂਟ ਤਾਂ ਆਪਾਂ ਨੂੰ ਨਜ਼ਰ ਆ ਰਹੀ ਹੈ ਨਾ ਸਾਰਿਆਂ ਨੂੰ, ਸਾਰਿਆਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕੱਲ੍ਹ ਕਿੰਨੀ ਨਿਰਾਸ਼ਾ ਸੀਗੀ ਸਾਰਿਆਂ 'ਚ ਨਾ, ਕੱਲ੍ਹ ਬੋਲਣ ਨੂੰ ਵੀ ਨਹੀਂ ਜੀਅ ਕਰਦਾ ਸੀ ਕਿਸੇ ਦਾ, ਕਿਉਂਕਿ ਪਲਸ ਮਤਲਬ ਜਿੰਨੀ ਕੁ ਦੇ ਦਿੱਤੀ ਜਾ ਰਹੀ ਸੀ, ਹਾਂ, ਉਹ ਸਾਰਾ ਉਹ ਵੀ ਆਪਣਾ ਵੈਂਟੀਲੇਟਰ ਤੇ ਸੀ ਹਨਾ।
ਹੂੰ ਬਿਲਕੁਲ ਬਿਲਕੁਲ। ਬੀਪੀ ਹਾਂ।
ਹੁਣ ਅੱਜ ਇਹ ਆ ਵੀ ਪਲਸ ਵੀ ਨਾਰਮਲ ਹੋਈ ਆ ਉਹਦੀ, ਤੇ ਆਪਦੇ ਆਪ ਵੀ ਚੱਲ ਰਹੀ ਆ ਪਲਸ ਹਨਾ, ਘੱਟ ਸਪੋਰਟ ਆ ਵੈਂਟੀਲੇਟਰ ਦੀ, ਮੈਡੀਕੇਸ਼ਨ ਸ਼ੁਰੂ ਹੋ ਗਈ ਤੇ ਪਾਈਪਾਂ ਵਗੈਰਾ ਉਤਾਰਤੀਆਂ।
ਹੂੰ ਹੂੰ ਹੂੰ
ਹੁਣ ਜਿੰਨੀ ਕੱਲ੍ਹ ਜਦੋਂ ਪਹਿਲਾਂ ਆਇਆ ਰਾਜਵੀਰ ਹਨਾ, ਜਿੰਨਾ ਸੋਜਾ ਸੀ, ਸਾਰਾ ਸਰੀਰ ਜਿਵੇਂ ਦਾ ਹੋਇਆ ਹੋਇਆ ਸੀ, ਕੱਲ੍ਹ ਐਂ ਲੱਗਦਾ ਸੀ ਬਹੁਤ ਇੰਜਰੀਆਂ ਨੇ, ਅੱਜ ਓਨਾ ਨਹੀਂ ਉਵੇਂ ਲੱਗਦਾ ਨਾ।
ਹੂੰ ਹੂੰ ਨਾਰਮਲ ਲੱਗ ਰਿਹਾ ਦੇਖਣਾ।
ਤੇ ਹਾਂ, ਮਤਲਬ ਨਾਰਮਲ ਤਾਂ ਨਹੀਂ ਕਹਿ ਸਕਦੇ, ਦੇਖੋ ਲੜ ਤਾਂ ਰਿਹਾ ਹੀ ਆ ਉਹ ਹਨਾ।
ਹੂੰ ਹੂੰ
ਤੇ ਪਰ ਇਹ ਆ ਵੀ ਆਪਣਾ ਬ੍ਰੇਨ ਨੂੰ ਲੈ ਕੇ ਨਾ ਵੀ ਜ਼ਿਆਦਾ ਕਿਹਾ ਜਾ ਰਿਹਾ ਨਾ ਹੁਣ ਵੀ ਮਾੜੀ ਮੋਟੀ ਜਿੰਨੀ ਕੁ ਹੈਗੀ ਆ ਉਹਦੀ ਰਿਕਵਰੀ 70 ਤੋਂ 72 ਘੰਟੇ ਲੱਗਦੇ ਨੇ ਨਾ ਹੋਣ ਨੂੰ, ਬਾਕੀ ਸਾਰੀ ਬੋਡੀ ਰਿਕਵਰ ਕਰ ਗਈ, ਸਾਹ ਉਹਦਾ ਨਾਰਮਲ ਚੱਲੀ ਜਾਂਦਾ ਹੁਣ ਨਾ।
ਕੋਈ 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 ਅਜਿਹੀ ਵੀ ਗੱਲ ਆ ਵੀ ਮਾਤਾ ਨਾਲ ਗਏ ਆ, ਸ਼ਾਇਦ ਅੱਖਾਂ ਵਿੱਚ ਝਪਕੀਆਂ ਨੇ ਜਾਂ ਕੋਈ ਹੰਝੂ ਵੀ ਬਾਹਰ, ਕੋਈ ਇਦਾਂ ਹੈ ਕੁਛ?
ਹਾਂ ਹਾਂਜੀ, ਹਾਂ, ਦੋ ਤਿੰਨ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਸਾਰੇ ਪੋਜ਼ਿਟਿਵ ਨੇ, ਕਿਉਂਕਿ ਜੇ ਮੰਨ ਲਓ ਵੀ ਉਹ ਬ੍ਰੇਨ ਦੀ ਫੰਕਸ਼ਨਿੰਗ ਨਾਲ ਹੀ ਹੋ ਸਕਦਾ ਨਾ, ਵੀ ਜਿਵੇਂ ਮਾਤਾ ਨੇ ਗੱਲਾਂ ਕੀਤੀਆਂ ਰਾਜਵੀਰ ਨਾਲ ਹਨਾ, ਤੇ ਉਹ ਅੱਖ ਚੋਂ ਪਾਣੀ ਆਇਆ ਹਨਾ।
ਹੂੰ ਹੂੰ ਹੂੰ
ਹੁਣ ਇਹਨੇ ਵਿਕਰਮ ਨੇ ਸਵੇਰੇ ਕਿਹਾ ਉਹਨੂੰ, 6 ਵਜੇ ਦੀ ਗੱਲ ਆ, ਵੀ ਤੂੰ ਬਹੁਤ ਹਾਲੇ ਪ੍ਰੋਗਰਾਮ ਲਾਉਣੇ ਨੇ, ਬਹੁਤ ਕੰਮ ਕਰਨਾ ਆਪਾਂ ਨੇ ਯਾਰ, ਉੱਠ ਤਕੜਾ ਹੋ।
ਹੂੰ
ਉਦੋਂ ਵੀ ਅੱਖ 'ਚ ਉਹਦੀ ਚੋਂ ਪਾਣੀ ਆਇਆ ਹਨਾ।
ਹੂੰ
ਤੇ ਆਪਣਾ ਮਤਲਬ ਉਂਗਲ ਵੀ ਹਿਲਾਈ ਹੈ ਨਾ ਜਦੋਂ ਕੱਲ, ਹਾਂ ਹਾਂ, ਉਂਗਲ ਵੀ ਹਿੱਲੀ ਹੈ ਨਾ।
ਅੱਛਾ, ਮੂਵਮੈਂਟ ਹੋਈ ਸੀ।
ਤੇ ਸੋ ਆ ਵੀ ਮਤਲਬ ਚੜ੍ਹਦੀ ਕਲਾ ਹੀ ਆ, ਅਰਦਾਸਾਂ ਸਾਰਿਆਂ ਦੀਆਂ। ਕੱਲ ਯਾਰ ਰਾਤ ਨੂੰ ਇੱਥੋਂ ਜਦੋਂ ਕਹਿਤਾ ਵੀ ਖਾਲੀ ਕਰੋ ਹਸਪੀਟਲ, ਕਿਉਂਕਿ ਰਸ਼ ਬਹੁਤ ਹੋ ਗਿਆ ਸੀ, ਸਾਰੇ ਆਪਣਾ ਸੋਹਾਣਾ ਸਾਹਿਬ ਜਾਂ ਅੰਬ ਸਾਹਿਬ ਸਾਰੇ ਜਾਂਦੇ ਸੀਗੇ, ਕੋਈ ਪ੍ਰਸ਼ਾਦ ਕਰਾ ਕੇ ਲਿਆ ਰਿਹਾ, ਉਰੇ ਲਿਆ ਕੇ ਫਿਰ ਵੰਡ ਰਿਹਾ।
ਬਿਲਕੁਲ।
ਤੇ ਕਿੰਨੇ ਮੁੰਡੇ ਉਹ, ਹਾਂ, ਕੋਈ ਸਿਕਿਉਰਿਟੀ ਗਾਰਡ ਆ ਮੁੰਡਾ, ਉਹ ਗਿਆ ਵਿਚਾਰਾ ਪ੍ਰਸ਼ਾਦ ਕਰਾ ਕੇ ਲਿਆਇਆ, ਕਹਿੰਦਾ ਯਾਰ ਬਾਈ ਵੀ ਮਤਲਬ ਰਾਜਵੀਰ ਬਾਈ ਨੂੰ ਉਹ ਕਰਾ ਕੇ ਵੰਡ ਦੋ ਇਹਨੂੰ।
ਅਰਦਾਸਾਂ ਹੋ ਰਹੀਆਂ
ਤੇ ਮੈਨੂੰ ਲੱਗਦਾ ਇਹੀ ਹੁੰਦਾ ਯਾਰ, ਜਦੋਂ ਸਾਰਾ ਪੰਜਾਬ ਇੱਕ ਲੱਤ ਤੇ ਖੜ੍ਹਾ, ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਆਹੀ ਕਰਾਮਾਤਾਂ ਹੁੰਦੀਆਂ ਨੇ, ਹੋਰ ਕੋਈ ਕਰਾਮਾਤਾਂ ਮਤਲਬ।
ਦੁਆ ਦੇ ਨਾਲ, ਦਵਾ ਦੀ ਲੋੜ ਹੁੰਦੀ ਹੈ ਨਾ ਜੀ।
ਕੰਮ ਕੀਤੀ ਆ ਲੋਕਾਂ ਦੀ ਅਰਦਾਸ ਬੇਨਤੀਆਂ ਦੁਆਵਾਂ ਨੇ ਨਾ।
ਨਹੀਂ, ਉਸੇ ਨਹੀਂ ਕੀਤਾ। ਹੁਣ ਆਪਾਂ ਹੋਰ ਕੀ ਕਹਿ ਸਕਦੇ ਹਾਂ, ਕਿਹੜੀ ਸਿਚੁਏਸ਼ਨ 'ਚ ਉੱਠ ਕੇ ਆਉਣਾ।
ਹਾਂ ਬਿਲਕੁਲ ਜੀ।
ਥੋੜਾ ਜਿਹਾ ਇੱਕ ਇਹ ਵੀ ਹੈਗਾ ਵੀ ਰਾਜਵੀਰ ਤਕੜਾ ਬਹੁਤ ਆ ਮੈਂਟਲੀ, will power ਬਹੁਤ ਸਟਰੋਂਗ ਆ, ਹੈਲਦੀ ਬਹੁਤ ਆ, ਕੋਈ ਨਸ਼ਾ ਪੱਤਾ ਨਹੀਂ ਸਰੀਰ ਨੂੰ।
ਹੂੰ
ਫਿਰ ਇਹ ਆ ਵੀ ਸਪੋਰਟਸ ਪਰਸਨ ਆ, ਜੇ ਮੰਨ ਲਾ ਵੀ ਉੱਪਰ ਜਾ ਕੇ ਵੀ ਸੁਖਦਰਸ਼ਨ ਹੋਰੀ ਕਹਿੰਦੇ ਪਹਾੜਾਂ ਦੇ ਨਾ, ਵੀ ਉੱਥੇ ਵੀ ਆਕਸੀਜਨ ਨਹੀਂ ਲੈਂਦਾ ਹੈਗਾ, ਵੀ ਨਹੀਂ ਨਾਰਮਲੀ ਸਾਰਿਆਂ ਨੂੰ ਆਕਸੀਜਨ ਦੀ ਲੋੜ ਪੈਂਦੀ ਆ, ਵੀ ਬਹੁਤ ਸਟਰੋਂਗ ਆ ਨਾ ਮੈਂਟਲੀ ਵੀ।
ਹੂੰ ਅੱਛਾ ਜੀ। ਹੂੰ
ਫਿਰ ਭਾਬੀ ਨੇ ਵੀ ਦੱਸਿਆ ਤੇ ਸੋ ਮਤਲਬ ਗੁੱਡ ਆ ਯਾਰ। ਬਸ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕੋਈ ਵੀ ਇਹੀ ਜੀ ਨਾ ਨਿਊਜ਼ ਨਾ ਕ੍ਰੀਏਟ ਕਰੋ ਤੁਸੀਂ ਵੀ ਜਿਹਦੇ ਨਾਲ ਪੈਨਿਕ ਹੋਣ, ਕਿਉਂਕਿ ਯਾਰ ਉਹਦੇ ਬੱਚੇ ਵੀ ਛੋਟੇ ਨੇ ਤੇ ਹੋਰ ਚਾਹੁਣ ਵਾਲੇ ਨੇ ਦੁਨੀਆ ਦੁਨੀਆ ਦੇ ਕੋਨੇ ਕੋਨੇ 'ਚ ਨਾ।
ਹੂੰ
ਫਿਰ ਆਪਾਂ ਕੋਈ ਇਹੀ ਜੀ ਖਬਰ ਜਦੋਂ ਹੁਣ ਮੰਨ ਲਾ ਸਾਨੂੰ ਮੈਨੂੰ ਆ, ਮੈਂ ਤੈਨੂੰ WhatsApp ਖੋਲ ਕੇ ਦਿਖਾ ਦਿੰਦਾ ਕਿੰਨਿਆਂ ਦੇ RIP ਵਾਲੀਆਂ ਫੋਟੋਆਂ ਕੋਈ ਚੈਨਲਾਂ ਨੇ ਪਾ ਰੱਖੀਆਂ ਨੇ ਕੁਛ, ਉਹ ਲਾਹਨਤ ਆ ਯਾਰ ਹਨਾ ਵੀ ਮਤਲਬ ਕਿਉਂ ਤੁਸੀਂ ਹਨਾ ਵੀ ਯਾਰ ਆਹ ਗੱਲ ਤਾਂ ਬਹੁਤ ਘਟੀਆ ਗੱਲ ਆ ਨਾ।
ਹੂੰ ਦੇਖੋ। ਹੂੰ
ਤੇ ਜਰਨਲਿਜ਼ਮ ਦਾ ਇੱਕ ਲੈਵਲ ਹੁੰਦਾ ਵੀ ਮਤਲਬ ਠੀਕ ਆ, ਖਬਰਾਂ ਸਾਰਿਆਂ ਨੂੰ ਚਾਹੀਦੀਆਂ ਹੁੰਦੀਆਂ ਨੇ ਨਾ, ਵੀ ਕੋਈ ਆਪਾਂ ਚੈਨਲ ਚਲਾ ਰਹੇ ਨੇ, ਪਰ ਇਹ ਇਦਾਂ ਨਹੀਂ ਹੁੰਦਾ ਹੈਗਾ ਨਾ ਵੀ ਉਹਦੀ ਜ਼ਿੰਦਗੀ ਦੀ ਤਾਂ ਵੱਡੀ ਕੀਮਤ ਆ ਨਾ।
ਬਿਲਕੁਲ, ਜ਼ਿੰਮੇਵਾਰੀ ਸਮਝੋ।
ਹਾਂ ਹਾਂਜੀ।
ਹੂੰ ਹਰ ਇੱਕ ਗੱਲ ਹੋਆ, ਅਸੀਂ ਨਾ ਸਵੇਰੇ ਸਭ ਤੋਂ ਪਹਿਲਾਂ ਡੇਲੀ ਪੋਸਟ ਉਸ ਥਾਂ ਤੇ ਗਿਆ ਸੀ ਜਿਸ ਥਾਂ ਤੇ ਕਾਲਕਾ ਇਹ ਹਾਦਸਾ ਵਾਪਰਿਆ। ਉਸ ਥਾਂ ਤੇ ਅੱਜ ਵੀ ਉਹੀ ਜਿਹੜੇ ਬੌਲਦ ਜਾਂ ਉਹੀ ਕਹਿ ਸਕਦੇ ਆ ਪਸ਼ੂ ਉੱਥੇ ਫਿਰ ਰਹੇ ਸੀ, ਸਾਂਢ, ਜਿਹੜੇ ਕਿ ਇਸ ਆਪਣੇ ਰਾਜਵੀਰ ਜਵੰਦਾ ਨਾਲ ਟਕਰਾਏ ਸੀ। ਅੱਜ ਵੀ ਉਹੀ ਸਿਚੁਏਸ਼ਨ ਸੀ, ਉਹ ਅਸੀਂ ਦਿਖਾਇਆ ਵੀ ਆ। ਕੀ ਮੰਨਦੇ ਹੋ, ਕਿਉਂ ਆਖਿਰ ਇਹ ਸਭ ਕੁਝ ਹੋ ਰਿਹਾ?
ਦੇਖੋ ਯਾਰ ਇਹ ਤਾਂ ਗਲਤੀ ਹੈ, ਇਹ ਤਾਂ ਪਤਾ ਹੀ ਆ। ਹੁਣ ਇਹਨੂੰ ਆਪਾਂ ਜੋੜ ਰਿਲੀਜਨ ਨਾਲ ਦਿੰਨੇ ਆ ਨਾ, ਉਹ ਆਪਾਂ ਚਲੋ ਮਤਲਬ ਸਟੇਟਮੈਂਟਾਂ ਨੂੰ ਜਿਹੀ ਜੀ ਮਰਜ਼ੀ ਪਰਸੈਪਸ਼ਨ ਬਣਾਈ ਜਾਈਏ ਉਹਨਾਂ ਦੀ ਨਾ, ਪਰ ਇਹ ਆ ਵੀ ਪਤਾ ਤਾਂ ਆਪਾਂ ਨੂੰ ਹੈ ਹੀ ਗਿਆ ਨਾ, ਗਲਤ ਆ ਨਾ, ਵੀ ਕਿਵੇਂ ਜਦੋਂ ਇੱਕ ਪਸ਼ੂ ਅਵਾਰਾ ਹੋ ਜਾਂਦਾ ਨਾ, ਉਹਨੂੰ ਛੱਡ ਦਿੱਤਾ ਜਾਂਦਾ ਨਾ ਸੜਕਾਂ ਤੇ, ਆਪਾਂ ਨੂੰ ਪਤਾ।
ਹੂੰ
ਈਵਨ ਮੇਰਾ ਐਕਸੀਡੈਂਟ ਹੋਇਆ ਥੋੜੇ ਸਾਲ ਪਹਿਲਾਂ, ਤੇ ਚਲੋ ਗੱਡੀ 'ਚ ਸੀਗਾ ਮੈਂ ਨਾ, ਵੀ ਉਵੇਂ ਨਹੀਂ ਉਹ ਹੋਇਆ, ਟੋਟਲ ਉਦੋਂ ਲਾਸ ਹੋਈ ਗੱਡੀ ਨਾ, ਉਦੋਂ ਵੀ ਆਹੀ ਸੀਗਾ ਬਾਈ ਹਰਭਜਨ ਦਾ ਹੋਇਆ ਪਿਛਲੇ ਦਿਨਾਂ 'ਚ ਨਾ।
ਹੂੰ ਹੂੰ
ਸੋ ਆਪਾਂ ਨੂੰ ਦੇਖਣ ਚ ਆਉਂਦਾ ਹੀ ਆ, ਤੇ ਇਹ ਤਾਂ ਆਪਾਂ ਨਾਰਮਲ ਉਹ ਗੱਲ ਕਰ ਰਹੇ ਹਾਂ ਆਮ ਲੋਕਾਂ ਦੇ ਕਿੰਨੇ ਤੇ 500 ਤੋਂ ਜ਼ਿਆਦਾ ਇੱਕ ਦਿਨ ਚ ਐਕਸੀਡੈਂਟ ਹੈ ਨਾ, ਨਾਲ ਮਤਲਬ ਡੈਥ ਹੋ ਰਹੀਆਂ ਨੇ, ਤੇ ਉਹ ਚੱਕਰ ਆ ਵੀ ਇਹ ਤਾਂ ਮਤਲਬ ਫਿਕਰ ਦਾ ਵਿਸ਼ਾ ਹੀ ਆ।
ਦੇਖ ਲਓ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਭਰਾ ਨਾਲ ਵੀ ਗੱਲ ਕਰ ਲੈਂਦੇ ਹਾਂ। ਭਰਾ ਜੀ, ਤੁਹਾਡੇ ਨਾਲ ਪੜ੍ਹੇ ਵੀ ਨੇ, ਮਿੱਤਰ ਵੀ ਹੋ ਤੇ ਮਿਊਜ਼ਿਕ ਵੀ ਦਿੰਦੇ ਹੋ ਤੇ ਹਰਫ ਨਾਲ ਵੀ ਰਹਿੰਦੇ ਹੋ ਤੇ ਜਵੰਦਾ ਜੀ ਨਾਲ ਵੀ ਰਹੇ ਹੋ, ਤਾਂ ਤੁਸੀਂ ਜਿਹੜੀ ਸਵੇਰ ਦੀ ਮੂਵਮੈਂਟ ਸੀ ਉਹ ਥੋੜੀ ਸ਼ੇਅਰ ਕਰੋ ਸਾਡੇ ਨਾਲ।
ਸਵੇਰ ਦੀ ਮੂਵਮੈਂਟ ਜੀ, ਕੱਲ ਸ਼ਾਮ ਤਾਂ ਤੁਹਾਨੂੰ ਪਤਾ ਸਾਰੇ ਹੀ ਜਿੰਨੇ ਵੀ ਪੈਨਿਕ ਹੀ ਕਰ ਰਹੇ ਸੀ ਹਰੇਕ।
ਹੂੰ ਬਿਲਕੁਲ।
ਮੈਂ, ਵੱਡਾ ਬਾਈ ਕਮਰ ਗਰੇਵਾਲ ਬਾਈ, ਅਸੀਂ ਐਮਰਜੈਂਸੀ ਸੀ ਕੱਲ ਸਾਰੀ ਰਾਤ ਤੇ 2-3 ਵਜੇ ਤੱਕ ਕੰਡੀਸ਼ਨ ਬਿਲਕੁਲ ਨਾਰਮਲ ਨਹੀਂ ਸੀ ਤੇ ਪਲਸ ਰੇਟ ਡਾਊਨ, ਇੱਕਦਮ ਡਾਊਨ ਚਲਾ ਜਾਂਦਾ ਸੀ, ਅਪ ਹੋ ਜਾਂਦਾ ਸੀ।
ਹੂੰ ਹੂੰ
ਤੇ ਫਿਰ 3 ਵਜੇ ਤੋਂ ਬਾਅਦ ਕਿਤੇ ਜਾ ਕੇ ਥੋੜਾ ਜਿਹਾ 72, 75। ਫਿਰ ਜਦੋਂ ਸੁਬਾਹ ਹੋਈ, ਚਲੋ ਅਸੀਂ ਫਿਰ ਮਿਲੇ ਵੀ ਚਲੋ ਪਹਿਲਾਂ ਕਮਰ ਬਾਈ ਗਏ, ਉਹ ਵੀ ਮਿਲੇ। ਅਸੀਂ ਕਿਹਾ ਚਲੋ ਹੀਲਿੰਗ ਦਾ ਕੁਛ ਕਰਦੇ ਹਾਂ, ਕਿਉਂਕਿ ਅਸੀਂ ਤਵੇਂਦਰਮ ਤੋਂ ਇੱਕ ਡਾਕਟਰ ਨਾਲ ਗੱਲ ਕੀਤੀ ਵੀ ਕੁਛ ਹੀਲਿੰਗ ਅਸੀਂ ਲਾਸਟ 'ਤੇ ਇਹਨਾਂ ਨੂੰ ਹੀਲ ਵੀ ਕਰਨਾ ਚਾਹੁੰਦੇ ਹਾਂ।
ਹੂੰ
ਤੇ ਉਹ ਕਹਿੰਦੇ ਸੀ ਵੀ ਵੀਡੀਓ ਕਾਲ ਤੇ, ਬਟ ਵੀਡੀਓ ਕਾਲ ਹਸਪੀਟਲ 'ਚ ਅਲਾਊਡ ਨਹੀਂ।
ਹੂੰ
ਫਿਰ ਵੀ ਉਹਨਾਂ ਨੇ ਸਵੇਰ 6 ਵਜੇ, 6:30 ਵਜੇ ਘੱਟ ਤੋਂ ਘੱਟ ਉਹ 20 ਤੋਂ 25 ਬੰਦੇ ਉੱਧਰ ਤਵੇਂਦਰਮ 'ਚ ਬੈਠ ਕੇ ਪੂਰਾ ਹੀਲ ਕੀਤਾ ਬਾਈ ਨੂੰ। ਕਿਉਂਕਿ ਮੈਂ ਚਲੋ ਪਹਿਲਾਂ ਇਹ ਚੀਜ਼ਾਂ ਤੇ ਨਹੀਂ ਵਿਸ਼ਵਾਸ ਕਰਦਾ ਰਹਿੰਦਾ ਸੀ ਵੀ ਨਹੀਂ ਕੁਛ ਨਹੀਂ ਕਰਮੀ ਆ, ਬਟ ਮੈਨੂੰ ਜਦੋਂ 6 ਵਜੇ ਤੋਂ ਬਾਅਦ ਉਹਦੇ ਕੋਲ ਗਿਆ, ਉਹਦੀ ਬਾਡੀ ਨੂੰ ਟੱਚ ਕੀਤਾ, ਉਹਨੇ ਪੂਰਾ ਆਪਣੀ ਸੈਂਸੇਸ਼ਨ ਜਿਹੜਾ ਰਿਸਪੌਂਸ ਹੋਇਆ ਤੇ ਅੱਖ 'ਚੋਂ ਪਾਣੀ ਜਿਹਾ ਨਿਕਲਿਆ ਤੇ ਮੈਨੂੰ ਕਿਹਾ ਯਾਰ ਤਕੜਾ ਹੋ, ਅਜੇ ਬਹੁਤ ਕੁਛ ਪਿਆ ਆਪਾਂ ਕਰਨਾ, ਬਹੁਤ ਫਿਲਮਾਂ ਕਰਨਾ, ਕਿੰਨਾ ਕੁਛ ਕਰਨਾ, ਉੱਠ ਰਾਜਵੀਰ ਤਕੜਾ।
ਹੂੰ ਰਿਸਪੌਂਸ ਦਿੱਤਾ। ਹੂੰ ਬਹੁਤ ਸ਼ੋਅ ਪਏ ਨੇ।
ਬਟ ਉਹੀ ਗੱਲ ਹੈ ਵੀ ਰਾਜਵੀਰ ਅੰਦਰੋਂ ਬਹੁਤ ਸਟਰੋਂਗ ਆ, ਉਹਨਾਂ ਦੇ ਵਾਈਫ ਉਹ ਵੀ ਬਹੁਤ ਸਟਰੋਂਗ ਨੇ, ਉਹ ਵੀ ਜਿੰਨੀ ਦੇਰ ਦੇ ਵਿੱਚ ਪੂਰੇ ਸਟਰੋਂਗ, ਦਿਲ ਨੂੰ ਸਿੱਟਣ ਵਾਲੇ ਦੋਨੇ ਹੀ ਨੇ ਪਰਸਨ ਹੈਗੇ, ਇਸ ਲਈ ਉਹ ਜਿੰਦਾਬਾਦ ਹੈ ਪੂਰਾ।
ਹੂੰ ਹੂੰ ਹੂੰ
ਤੇ ਮੈਂ ਫਿਰ ਇੱਕ ਵਾਰ ਮੀਡੀਆ ਨੂੰ ਕਰਾਂਗਾ ਜੀ, ਜਦ ਤੱਕ ਰਿਐਲਿਟੀ ਨਹੀਂ ਪਤਾ ਲੱਗਦੀ ਉਦੋਂ ਆਪਣੇ ਕੋਲੋਂ ਫੇਕ ਨਿਊਜ਼ ਨਾ ਬਣਾਓ ਪਲੀਜ਼, ਕਿਉਂਕਿ ਸਾਰਿਆਂ ਦੇ ਬਹੁਤ ਜਿੰਨੇ ਵੀ ਨਾਲ ਜੁੜੇ ਹੋਏ ਬਹੁਤ ਨਾਜ਼ੁਕ ਦਿਲ, ਇੰਨਾ ਉਹ ਫੀਲ ਕਰਦੇ ਨੇ ਕਿ ਪਰਿਵਾਰ ਨੂੰ ਵੀ ਪੈਨਿਕ ਦਾ ਸਾਹਮਣਾ ਕਰਨਾ ਪੈ ਜਾਂਦਾ।
ਹੂੰ
ਤੇ ਪਲੀਜ਼ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਭਾਈ ਸਾਡਾ ਜਿੰਦਾਬਾਦ ਹੈ।
ਹੂੰ ਬਿਲਕੁਲ, ਜਿਵੇਂ ਜਿੰਦਾਬਾਦ ਦੀ ਗੱਲ ਕੀਤੀ ਹੈ, ਚਲੋ ਜਿੰਦਾਬਾਦ ਪਰਮਾਤਮਾ ਕਰੇ ਹਮੇਸ਼ਾ ਰਹਿ ਕੇ ਪੰਜਾਬ ਪੰਜਾਬੀਅਤ ਨੂੰ ਜਿੰਦਾ ਰੱਖਣ ਵਾਲੇ ਉਹ ਸ਼ਖਸ ਨੇ ਤੇ ਹਮੇਸ਼ਾ ਜਿੰਦਾਬਾਦ ਦੀ ਗੱਲ ਕਰਦੇ ਨੇ, ਹਮੇਸ਼ਾ ਸਟੇਜ ਤੋਂ ਲਾ ਲਓ ਜਾਂ ਸੋਸ਼ਲ ਮੀਡੀਆ ਤੋਂ ਲਾ ਲਓ। ਪਰ ਪਰਮਾਤਮਾ ਦੇ ਹੁਕਮ ਦੇ ਨਾਲ ਜਿਵੇਂ ਲਗਾਤਾਰ ਕਹਿ ਰਹੇ ਨੇ ਕਿ ਹੁਣ ਥੋੜਾ ਜਿਹਾ ਇਜ਼ਾਫਾ ਹੋ ਰਿਹਾ ਸਿਹਤ ਦੇ ਵਿੱਚ, ਬਾਹਰੋਂ ਵੀ ਕਿਸੇ, ਜਿਵੇਂ ਤੁਸੀਂ ਕਿਹਾ, ਹੋਰ ਨਾ ਡਾਕਟਰਾਂ ਦੀ ਵੀ ਕੋਈ ਐਡਵਾਈਸ, ਸਲਾਹ ਮਸ਼ਵਰਾ ਲਿਆ ਜਾ ਰਿਹਾ?
ਹਾਂਜੀ, ਡਾਕਟਰ ਜਿਵੇਂ ਕੱਲ੍ਹ ਤਾਂ ਉਹ ਕ੍ਰਿਟੀਕਲੀ ਕਹਿ ਰਹੇ ਸੀ ਵੀ ਜੋ ਕਰੇਗਾ ਵਾਹਿਗੁਰੂ ਸਾਡੇ ਵੱਲੋਂ ਇੰਨਾ ਨਹੀਂ, ਅਸੀਂ ਜਿੰਨੀ ਵੀ ਵਾਹ ਲਾ ਸਕਦੇ ਲਾ, ਪਰ ਡਾਕਟਰਾਂ ਨੇ ਰਾਤ ਨੂੰ ਉਹ ਵੀ ਵਿਚਾਰੇ ਇੱਕ ਮਿੰਟ ਨਹੀਂ ਟਿਕਦੇ, ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨਾਂ ਨੇ ਰਾਜਵੀਰ ਤੇ।
ਹੂੰ
ਇੰਨਾ ਕੁ ਚਲੋ ਇੰਨਾ ਵੀ ਲੱਗੇ ਚਲੋ ਇੱਦਾਂ ਦੇ ਹਸਪੀਟਲ ਵਧੀਆ ਬਣਨਗੇ, ਹਰੇਕ ਆਪਣਾ ਇਲਾਜ ਵਧੀਆ ਤਰੀਕੇ ਨਾਲ ਕਰਾ ਸਕੇ। ਉਹਨਾਂ ਨੇ ਬਹੁਤ ਦੂਜੇ ਰੱਬ ਸੱਚੇ ਤੇਰੇ ਡਾਕਟਰ ਹੀ ਨੇ, ਉਹਨਾਂ ਨੇ ਵੀ ਨਾਲੇ ਅਰਦਾਸਾਂ ਦੇ ਨਾਲ ਆਪਣਾ ਟਰੀਟਮੈਂਟ ਵੀ ਬਹੁਤ ਵਧੀਆ ਕੀਤਾ।
ਹੂੰ ਨਾ ਬਈ, ਅੱਛਾ, ਕੀ ਬਾਤ ਹੈ।
ਹਾਂਜੀ, ਟਰੀਟਮੈਂਟ ਵੀ ਬਹੁਤ ਵਧੀਆ। ਤੇ ਫਿਰ ਜਾ ਕੇ ਸੁਬਾਹ ਉਹ ਹਲਚਲ ਹੋਈ, ਫਿਰ ਮਾਤਾ ਜੀ ਨਾਲ ਗੱਲ ਹੋਈ, ਉਹਨਾਂ ਨਾਲ, ਉਹਨਾਂ ਨੇ ਹੋਰ ਆਪਣੀ ਸੰਚੇਨ ਹੋਰ ਬਾਡੀ 'ਚ ਹੋਈ।
ਹੂੰ
ਬਟ ਇਹੀ ਆ ਵੀ ਬਸ ਹੁਣ ਥੋੜ੍ਹਾ ਬ੍ਰੇਨ ਥੋੜ੍ਹਾ ਜਿਹਾ ਹੋਰ ਸਹੀ ਹੋ ਜਾ, ਹੋਰ ਸਟਰੋਂਗ ਹੋ ਜਾਵੇ ਤੇ ਫਿੱਟ ਹੈ।
ਸਟਰੋਂਗ ਹੋਇਆ। ਕੀ ਕਹੋਗੇ ਉਹਨਾਂ ਲੋਕਾਂ ਨੂੰ, ਉਹਨਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ, ਜਿਹੜੇ ਲੋਕ ਦੁਆਵਾਂ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਪ੍ਰਾਰਥਨਾਵਾਂ ਕਰ ਰਹੇ ਨੇ, ਦੁਆਵਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ ਸਿਹਤਯਾਬ ਹੋ ਜਾਣ ਰਾਜਵੀਰ ਜਵੰਦਾ ਜੀ, ਕੀ ਕਹੋਗੇ ਉਹਨਾਂ ਲੋਕਾਂ ਨੂੰ?
ਕੱਲਾ ਪੰਜਾਬ ਨਹੀਂ, ਵੈਸੇ ਵੀ ਪੂਰਾ ਵਰਲਡ, ਕਿਉਂਕਿ ਉਹਨਾਂ ਨੇ ਆਲਰੇਡੀ ਇੰਨੀਆਂ ਅਰਦਾਸਾਂ, ਕਿਉਂਕਿ ਵੀਰ ਨੂੰ ਪਿਆਰ ਹੀ ਬਹੁਤ ਕਰਦੇ ਨੇ ਸਾਰੇ, ਗਰਾਊਂਡ ਲੈਵਲ ਤੱਕ ਪਿਆਰ ਕਰਦੇ ਨੇ, ਕਿਉਂਕਿ ਉਹਨਾਂ ਨੇ ਆਲਰੇਡੀ ਬਹੁਤ ਅਰਦਾਸਾਂ ਕੀਤੀਆਂ। ਮੈਂ ਤਾਂ ਵਾਹਿਗੁਰੂ ਇਹੀ ਚਾਹੁੰਦਾ ਵੀ ਜਿੰਨਿਆਂ ਨੇ ਵੀ ਅਰਦਾਸਾਂ ਕੀਤੀਆਂ, ਸਭ ਦੇ ਸੁਪਨੇ ਪੂਰੇ ਹੋਣ, ਸਭ ਦੀ ਸਿਹਤ ਹਮੇਸ਼ਾ ਚੰਗੀ ਰਹੇ। ਧੰਨਵਾਦ।
ਜਦੋਂ ਜਵੰਦਾ ਜੀ ਠੀਕ ਠਾਕ ਹੋਣਗੇ, ਜਦੋਂ ਉਹਨਾਂ ਨੂੰ ਪਤਾ ਲੱਗੂ ਕਿ ਦੇਸ਼ ਦੁਨੀਆ ਦੇ ਲੋਕ ਮੇਰੇ ਨਾਲ ਐਡੀ ਵੱਡੀ ਤਾਦਾਦ ਦੇ ਵਿੱਚ ਹੱਥ ਉਠਾ ਕੇ ਪ੍ਰਾਰਥਨਾ, ਬੇਨਤੀ, ਦੁਆ, ਅਰਦਾਸ ਕਰਨ ਲਈ ਖੜੇ ਹੋਏ ਨੇ, ਕਿੰਨੀ ਕੁ ਖੁਸ਼ੀ ਹੋਣੀ ਹੈ, ਕਿਉਂਕਿ ਲੋਕਾਂ ਦਾ ਪਿਆਰ ਹੀ ਹੁੰਦਾ, ਸਤਿਕਾਰ ਹੀ ਹੁੰਦਾ ਜਿਹੜਾ ਦੁਬਾਰਾ ਤੋਂ ਤੁਸੀਂ ਜਿਵੇਂ ਕਹਿੰਦੇ ਹੋ।
ਠੀਕ ਨਹੀਂ, ਠੀਕ ਹੀ ਹੈ, ਠੀਕ ਹੀ ਹੋ ਗਿਆ, ਕਿਉਂਕਿ ਉਹਦੇ ਲਈ ਸਾਰੇ ਯਾਰ ਜਾਨ ਵਾਰਦੇ ਨੇ, ਕਿਉਂਕਿ ਅਸੀਂ ਫਿਰ ਬਹੁਤ ਮਸਤੀ ਕਰਾਂਗੇ, ਖੱਪ ਕਰਾਂਗੇ, ਕਿਉਂਕਿ ਅਸੀਂ ਯੂਨੀਵਰਸਿਟੀ 'ਚ ਇਕੱਠੇ ਹੋਸਟਲ 'ਚ ਰਹੇ ਹਾਂ।
ਜੀ, ਬਿਲਕੁਲ। ਕੀ ਬਾਤ ਹੈ। ਹੂੰ
ਮੈਂ, ਰਾਜਵੀਰ ਤੇ ਕਮਰ ਗਰੇਵਾਲ ਬਾਈ ਜੀ, ਅਸੀਂ ਰੂਮਮੇਟ ਰਹੇ ਹਾਂ, ਤੇ ਮੇਰਾ ਵੀਰ ਨਾਲ ਇੱਕ ਜਗਮੀਤ ਭੁੱਲਰ, ਅਸੀਂ ਚਾਰਿਆਂ ਨੇ ਬਹੁਤ ਜ਼ਿਆਦਾ ਸਟਰਗਲ 'ਚ ਕੰਮ ਕੀਤਾ ਹੈ।
ਹੂੰ ਹੂੰ ਕੀ ਬਾਤ, ਕੀ ਬਾਤ ਹੈ।
ਪੰਮਾ ਡੂਮੇਵਾਲ ਜੀ, ਅਸੀਂ ਇਕੱਠੇ ਗਾਉਣਾ ਸਟਾਰਟ, ਹਾਂਜੀ, ਇਕੱਠੇ ਗਾਉਣਾ ਸਟਾਰਟ ਕੀਤਾ।
ਰੂਮਮੇਟ ਵੀ ਰਹੇ ਹੋ, ਕੀ ਬਾਤ,
ਸਟਰਗਲ ਤੋਂ ਲੈ ਕੇ ਹੁਣ ਤੱਕ ਸਾਡਾ 15-16 ਸਾਲ ਦਾ ਰਿਲੇਸ਼ਨ ਹੈ, ਤੇ ਵਾਹਿਗੁਰੂ ਇਹ ਚੜ੍ਹਦੀ ਕਲਾ ਹੈ।
ਕੀ ਬਾਤ ਹੈ। ਅਰੇ ਅੱਗੇ ਵੀ ਚੱਲੇ।
ਹਾਂਜੀ, ਇਹ ਜੀ ਚੱਲਦਾ ਹੀ ਰਹੇਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਸਾਰੇ।
ਧੰਨਵਾਦ ਵੀਰ ਜੀ। ਦੱਸ ਦਈਏ ਕਿ ਇਹ ਉਹ ਦੋਸਤ ਸਨ ਜਿਹੜੇ ਦੋਸਤ ਇਕੱਠੇ ਕਲਾਸਮੇਟ ਸਨ, ਰੂਮਮੇਟ ਸਨ ਤੇ ਪਿਛਲੇ 16 ਸਾਲਾਂ ਤੋਂ ਇਕੱਠੇ ਚੱਲ ਰਹੇ ਸਨ। ਔਰ ਵੱਡੀ ਗੱਲ ਇਹ ਆ ਕਿ ਖੁਦ ਰਾਜਵੀਰ ਜਵੰਦਾ ਦੇ ਨਾਲ ਸਨ। ਔਰ ਇਹਨਾਂ ਨੇ ਜਦੋਂ ਕਹਿੰਦੇ ਮੈਂ ਕਿਹਾ ਰਾਜਵੀਰ ਜਵੰਦਾ ਨੂੰ ਬਹੁਤ ਕੰਮ ਕਰਨਾ ਭਰਾ, ਬਹੁਤ ਕੁਝ ਪਿਆ, ਤਾਂ ਉਹਨਾਂ ਨੇ ਹੱਥ ਹਿਲਾਏ, ਉਂਗਲੀ ਹਿਲਾਈ ਆ ਤੇ ਮਾਂ ਨੇ ਵੀ ਕੁਝ ਗੱਲਾਂ ਕੀਤੀਆਂ ਤਾਂ ਅੱਖਾਂ ਪਲਕਾਂ ਝਪਕੀਆਂ ਤੇ ਹੰਝੂ ਜਿਹੜੇ ਨੇ ਉਹ ਵੀ ਆਏ ਨੇ। ਤੇ ਮੈਂਟਲੀ ਬਹੁਤ ਸਟਰੋਂਗ ਰਾਜਵੀਰ ਕਹਿੰਦੇ ਰਿਹਾ ਆ ਤੇ ਬਹੁਤ ਹਾਰਡ ਵਰਕ ਕਰਦਾ, ਨਸ਼ੇ ਤੋਂ ਰਹਿਤ ਆ ਤੇ ਮਿਹਨਤ ਕਰਦਾ, ਜਿਸ ਕਰਕੇ ਸ਼ਾਇਦ ਬਹੁਤ ਜਲਦ, ਬਹੁਤ ਜਲਦ ਜਿਹੜਾ ਰਿਕਵਰ ਕਰ ਰਹੇ ਨੇ। ਔਰ ਅੱਜ ਵੀ ਮੇਰੇ ਖਿਆਲ ਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਦੇ ਇੰਪਰੂਵਮੈਂਟ ਦੇਖਣ ਨੂੰ ਮਿਲੀ ਆ। ਉਹਨਾਂ ਦੇ ਚਾਹੇ ਬੀਪੀ ਦੀ ਗੱਲ ਕਰੀਏ, ਪਲਸ ਦੀ ਗੱਲ ਕਰੀਏ, ਹਰ ਚੀਜ਼ ਦੇ ਵਿੱਚ ਲਗਾਤਾਰ ਇੰਪਰੂਵ ਹੋ ਰਿਹਾ। ਅਸੀਂ ਉਮੀਦ ਕਰਦੇ ਹਾਂ ਕਿ ਜਲਦ ਸਿਹਤਯਾਬ ਹੋਣ। ਦੇਰ ਰਾਤ ਫੋਰਟਿਸ ਹਸਪੀਟਲ ਦੇ ਵਿੱਚ ਹਲੇ ਵੀ ਮੌਜੂਦ ਹਾਂ ਤੇ ਦੱਸ ਦਈਏ ਕਿ ਜੋ ਚਾਹਣ ਵਾਲੇ ਨੇ ਲਗਾਤਾਰ ਆਮ ਲੋਕਾਂ ਦੇ ਨਾਲ ਨਾਲ ਜੋ ਸ਼ਖਸੀਅਤਾਂ ਨੇ, ਜੋ ਆਰਟਿਸਟ ਨੇ, ਉਹ ਕਿਤੇ ਨਾ ਕਿਤੇ ਹਲੇ ਵੀ ਹਸਪੀਟਲ ਦੇ ਵਿੱਚ ਹੀ ਮੌਜੂਦ ਨੇ। ਹਰਫ ਚੀਮਾ ਮੌਜੂਦ ਨੇ ਤੇ ਨਾਲ ਹੀ ਮਿਊਜ਼ਿਕ ਡਾਇਰੈਕਟਰ ਵੀ ਮੌਜੂਦ ਨੇ ਜੋ ਮਿਊਜ਼ਿਕ ਦਿੰਦੇ ਨੇ ਔਰ ਚੰਗੇ ਦੋਸਤ ਵੀ ਰਾਜਵੀਰ ਦੇ ਨੇ। ਤੇ ਹਰਫ ਜੀ, ਪਹਿਲਾਂ ਤਾਂ ਇਹ ਦੱਸੋ, ਦੇਰ ਰਾਤ ਹੋ ਚੁੱਕੀ ਆ, ਹਲੇ ਵੀ ਮਿੱਤਰਤਾ, ਹਲੇ ਵੀ ਦੋਸਤ, ਹਲੇ ਵੀ ਹਸਪੀਟਲ ਦੇ ਵਿੱਚ ਮੌਜੂਦ।
ਨਹੀਂ ਬਿਲਕੁਲ ਜੀ, ਸਾਰੀ ਇੰਡਸਟਰੀ ਜਿਵੇਂ ਮੰਨ ਲਓ ਵੀ ਸਾਰਾ ਪੰਜਾਬ ਹੀ ਇੱਕ ਕਿਸਮ ਦਾ ਪੁੱਠਾ ਹੋਇਆ ਪਿਆ ਨਾ ਤੇ ਟੇਢਾ ਹੋਇਆ ਪਿਆ ਸਾਰਾ ਪੰਜਾਬ, ਮਤਲਬ ਅਰਦਾਸਾਂ ਕਰ ਰਿਹਾ, ਇੱਕ ਲੱਤ ਤੇ ਖੜੇ ਹੋਣ ਵਾਲੀ ਗੱਲ ਆ।
ਹੂੰ
ਉਹ ਚੱਕਰ ਆ ਵੀ ਕੋਈ ਗਾਉਣ ਵਾਲਾ ਨਹੀਂ ਹੈਗਾ ਯਾਰ ਇੱਥੇ, ਅਸੀਂ ਭਾਈ ਆ ਸਾਰੇ ਹਨਾ, ਤੇ ਮਤਲਬ ਇੱਥੇ ਤਾਂ ਕੋਈ ਕਿਸੇ ਦਾ ਰੁਤਬਾ ਨਹੀਂ, ਕੋਈ ਕੁਛ ਨਹੀਂ, ਇੱਥੇ ਸਾਰੇ ਅਸੀਂ ਭਰਾ।
ਹੂੰ
ਇੱਥੇ ਤਾਂ ਇਹ ਆ ਵੀ ਉਹ ਜਿੱਦਾਂ ਆਪਦੇ ਘਰੇ ਜਾ ਕੇ ਖੁਸ਼ ਹੋ ਕੇ ਬਹਿ ਜਾਊਗਾ, ਉਦੋਂ ਸਾਰਿਆਂ ਨੂੰ ਸੰਤੁਸ਼ਟੀ ਹੋਊਗੀ ਨਾ।
ਹੂੰ
ਤੇ ਕਿਉਂਕਿ ਹਾਸੇ ਠੱਠੇ ਇਕੱਠੇ ਨੇ ਸਾਰਿਆਂ ਦੇ। ਆ ਹੁਣ ਗਾਂਹ ਸੀਜ਼ਨ ਸ਼ੁਰੂ ਹੋ ਜਾਂਦਾ ਪ੍ਰੋਗਰਾਮ ਵਿਆਹਾਂ ਦੇ ਹਨਾ, ਤੇ ਰੋਜ਼ ਮਿਲਦੇ ਗਿਲਦੇ ਆ, ਸੜਕਾਂ ਤੇ ਰਹਿੰਦੇ ਆ 24 ਘੰਟੇ ਹਨਾ, ਤੇ ਇੱਕ ਦੂਜੇ ਨਾਲ ਮਤਲਬ ਹਾਸੇ ਠੱਠੇ ਜ਼ਿੰਦਗੀ ਦੀਆਂ ਸਾਂਝਾਂ ਨੇ। ਸੋ ਭਰਾ ਹੀ ਆ ਜੀ ਸਾਰੇ ਜਾਣੇ।
ਲੱਗਦਾ ਕਿ ਇਹੋ ਜਿਹੇ ਗਾਇਕ ਜਿਹੜੇ ਨੇ, ਜਿਹੜੇ ਸਟੇਜ ਤੋਂ ਪੂਰੀ ਜਦ ਹੇਕ ਵੱਜਦੀ ਆ ਤਾਂ ਪਤਾ ਲੱਗਦਾ ਆ ਕਿ ਵਾਕਈ ਕੋਈ ਗਾ ਗਾ ਰਿਹਾ। ਅਜਿਹੇ ਸਟੇਜਾਂ ਤੇ ਹੀ ਚੰਗੇ ਲੱਗਦੇ ਨੇ, ਐਦੇ ਬੈੱਡਾਂ ਬਿਸਤਰਿਆਂ ਤੇ ਚੰਗੇ ਨਹੀਂ ਲੱਗਦੇ।
ਨਹੀਂ ਉਹ ਤਾਂ ਦੇਖੋ ਮਤਲਬ ਇਹ ਤਾਂ ਨਾਰਮਲ ਗੱਲ ਹੀ ਆ ਯਾਰ, ਕੋਈ ਵੀ ਨਹੀਂ ਬਿਮਾਰ ਤਾਂ ਹਨਾ, ਆਪਾਂ ਕਿਸੇ ਨੂੰ ਕਿਉਂ ਚਾਹਾਂਗੇ ਹਸਪਤਾਲ ਦਾ ਕੋਈ ਮੂੰਹ ਦੇਖੇ।
ਮਜਬੂਰੀ ਆ। ਹੂੰ ਹੂੰ
ਪਰ ਇਹ ਆ ਵੀ ਜੋ ਇਹ ਹੋਈ ਆ ਤੇ ਹੋਈ ਰਾਜਵੀਰ ਨਾਲ, ਮਤਲਬ ਇਹਨੂੰ ਤਾਂ ਹੋਣੀ ਵੀ ਨਹੀਂ, ਇਹ ਤਾਂ ਅਣਹੋਣੀ ਆ ਨਾ, ਕਿਉਂਕਿ ਆਪਾਂ ਕਵਾਂਗੇ ਨਾ ਤੇ ਆਪਣਾ ਕਿੰਨਾ ਸੋਹਣਾ ਜਵਾਨ ਕੁੜਤਾ ਚਾਦਰਾ ਲਾਇਆ, ਕਿੰਨਾ ਜੱਚਦਾ ਨਾ, ਤੇ ਫਿਰ ਸੁਭਾਅ ਇੰਨਾ ਨਿੱਘਾ ਵੀ ਉਹਨੇ ਹਾਸਾ ਠੇਠਾ ਹੀ ਆ ਨਾ ਉਹਦੇ ਅੰਦਰ ਵੀ ਹਰੇਕ ਗੱਲ ਨੂੰ ਲੈ ਕੇ।
ਹੂੰ ਬਿਲਕੁਲ।
ਤੇ ਸੋ ਸਾਰੇ ਜਾਣੇ ਯਾਰ ਮਤਲਬ ਇਕੱਠੇ ਪੜ੍ਹੇ ਨੇ ਇਹ, ਵਿਕਰਮ ਵੀ, ਕਮਰ ਬਾਈ, ਕੁਲਵਿੰਦਰ ਬਿੱਲਾ ਤੇ ਜੋਬਨ, ਸਾਰੇ ਜਿੰਨੇ ਵੀ ਦੋਸਤ ਮਿੱਤਰ ਨਾ, ਬਾਵਾ ਹੋ ਗਿਆ, ਐਮੀ ਹੋ ਗਿਆ, ਲਗਾਤਾਰ ਸਾਰੇ ਇੱਥੇ ਹੀ ਨੇ ਕੱਲ੍ਹ ਦੇ, ਤੇ ਲਗਾਤਾਰ ਮਤਲਬ ਕੋਈ ਵੀ ਨਹੀਂ ਜਾ ਰਿਹਾ।
ਹੂੰ
ਕੋਈ ਜੇ ਘਰੇ ਮਾੜਾ ਮੋਟਾ ਜਾ ਵੀ ਰਿਹਾ ਕੋਈ ਘੰਟਾ 2 ਘੰਟੇ ਬਸ ਇਹ ਆ ਵੀ ਅੱਖ ਲਾ ਕੇ ਨਾ, ਅੱਖ ਤਾਂ ਕਿੱਥੇ ਲੱਗਦੀ ਆ, ਫੋਨ ਇੱਥੇ ਹੀ ਸਾਰੇ ਭਾਈ ਹੁਣ ਦੱਸੋ ਕੀ ਇੰਪਰੂਵਮੈਂਟ ਆ ਕੀ ਆ ਨਾ।
ਹੂੰ
ਤੇ ਬਹੁਤ ਹੁਣ ਈਵਨ ਸਾਰੀ ਇੰਡਸਟਰੀ, ਹੁਣ ਕੱਲ੍ਹ ਦਾ ਆਪਣਾ ਬਾਈ ਬੱਬੂ ਮਾਨ ਹਨਾ, ਉਹ ਉੱਥੇ ਕੈਲਗਰੀ ਬੈਠੇ ਨੇ, ਕੱਲ੍ਹ ਵੀ ਗੁਰਦੁਆਰੇ ਮਤਲਬ ਹਨਾ ਵੀ ਕਰੀ ਜਾਂਦੇ ਸੀ ਅਰਦਾਸ, ਉਹਨਾਂ ਦੇ ਮੈਨੂੰ ਫੋਨ ਬਾਰ-ਬਾਰ ਆਈ ਗਏ ਘੰਟੇ ਘੰਟੇ ਬਾਅਦ, ਕਹਿੰਦੇ ਯਾਰ ਕੀ ਇੰਪਰੂਵਮੈਂਟ ਆ, ਕੀ ਇੰਪਰੂਵਮੈਂਟ ਆ ਨਾ।
ਹੂੰ
ਤੇ ਸੋ ਇਹੀ ਸਾਂਝਾਂ ਹੁੰਦੀਆਂ ਨੇ ਯਾਰ।
ਹਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਕੈਲਗਰੀ ਬੈਠੇ ਉੱਥੇ ਬੱਬੂ ਮਾਨ ਪੁੱਛ ਰਹੇ ਨੇ ਕੀ ਇੰਪਰੂਵਮੈਂਟ ਆ, ਸਾਡੇ ਲੋਕ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਰਸ਼ਕ ਵੀ ਪੁੱਛਣਾ ਚਾਹੁੰਦੇ ਨੇ ਹੁਣ ਦੀ ਰੀਸੈਂਟਲੀ ਕੀ ਇੰਪਰੂਵਮੈਂਟ ਆ, ਕੀ ਵਾਕਈ ਸੱਚਾਈ ਕੀ ਹੈਗੀ ਆ, ਉਹ ਦਰਸ਼ਕ ਜਾਣਨਾ ਚਾਹੁੰਦੇ ਆ।
ਨਹੀਂ ਹੁਣ ਇੰਪਰੂਵਮੈਂਟ ਤਾਂ ਆਪਾਂ ਨੂੰ ਨਜ਼ਰ ਆ ਰਹੀ ਹੈ ਨਾ ਸਾਰਿਆਂ ਨੂੰ, ਸਾਰਿਆਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕੱਲ੍ਹ ਕਿੰਨੀ ਨਿਰਾਸ਼ਾ ਸੀਗੀ ਸਾਰਿਆਂ 'ਚ ਨਾ, ਕੱਲ੍ਹ ਬੋਲਣ ਨੂੰ ਵੀ ਨਹੀਂ ਜੀਅ ਕਰਦਾ ਸੀ ਕਿਸੇ ਦਾ, ਕਿਉਂਕਿ ਪਲਸ ਮਤਲਬ ਜਿੰਨੀ ਕੁ ਦਿੱਤੀ ਜਾ ਰਹੀ ਸੀ, ਹਾਂ ਉਹ ਸਾਰਾ ਉਹ ਵੀ ਆਪਣਾ ਵੈਂਟੀਲੇਟਰ ਤੇ ਸੀ ਹਨਾ।
ਹੂੰ ਬਿਲਕੁਲ ਬਿਲਕੁਲ। ਬੀਪੀ ਹਾਂ।
ਹੁਣ ਅੱਜ ਇਹ ਆ ਵੀ ਪਲਸ ਵੀ ਨਾਰਮਲ ਹੋਈ ਆ ਉਹਦੀ, ਤੇ ਆਪਦੇ ਆਪ ਵੀ ਚੱਲ ਰਹੀ ਆ ਪਲਸ ਹਨਾ, ਘੱਟ ਸਪੋਰਟ ਆ ਵੈਂਟੀਲੇਟਰ ਦੀ, ਮੈਡੀਕੇਸ਼ਨ ਸ਼ੁਰੂ ਹੋ ਗਈ ਤੇ ਪਾਈਪਾਂ ਵਗੈਰਾ ਉਤਾਰਤੀਆਂ।
ਹੂੰ ਹੂੰ ਹੂੰ
ਹੁਣ ਜਿੰਨੀ ਕੱਲ੍ਹ ਜਦੋਂ ਪਹਿਲਾਂ ਆਇਆ ਰਾਜਵੀਰ ਹਨਾ, ਜਿੰਨਾ ਸੋਜਾ ਸੀ, ਸਾਰਾ ਸਰੀਰ ਜਿਵੇਂ ਦਾ ਹੋਇਆ ਹੋਇਆ ਸੀ, ਕੱਲ੍ਹ ਐਂ ਲੱਗਦਾ ਸੀ ਬਹੁਤ ਇੰਜਰੀਆਂ ਨੇ, ਅੱਜ ਓਨਾ ਨਹੀਂ ਉਵੇਂ ਲੱਗਦਾ ਨਾ।
ਹੂੰ ਹੂੰ ਨਾਰਮਲ ਲੱਗ ਰਿਹਾ ਦੇਖਣਾ।
ਤੇ ਹਾਂ ਮਤਲਬ ਨੋਰਮਲ ਤਾਂ ਨਹੀਂ ਕਹਿ ਸਕਦੇ, ਦੇਖੋ ਲੜ ਤਾਂ ਰਿਹਾ ਹੀ ਆ ਉਹ ਹਨਾ, ਤੇ ਪਰ ਇਹ ਆ ਵੀ ਆਪਣਾ ਬ੍ਰੇਨ ਨੂੰ ਲੈ ਕੇ ਨਾ ਵੀ ਜ਼ਿਆਦਾ ਕਿਹਾ ਜਾ ਰਿਹਾ ਨਾ ਹੁਣ ਵੀ ਮਾੜੀ ਮੋਟੀ ਜਿੰਨੀ ਕੁ ਹੈਗੀ ਆ ਉਹਦੀ ਰਿਕਵਰੀ 70 ਤੋਂ 72 ਘੰਟੇ ਲੱਗਦੇ ਨੇ ਨਾ ਹੋਣ ਨੂੰ, ਬਾਕੀ ਸਾਰੀ ਬੋਡੀ ਰਿਕਵਰ ਕਰ ਗਈ, ਸਾਹ ਉਹਦਾ ਨਾਰਮਲ ਚੱਲੀ ਜਾਂਦਾ ਹੁਣ ਨਾ।
ਹੂੰ ਹੂੰ ਕੋਈ ਅਜਿਹੀ ਵੀ ਗੱਲ ਆ ਵੀ ਮਾਤਾ ਨਾਲ ਗਏ ਆ, ਸ਼ਾਇਦ ਅੱਖਾਂ ਵਿੱਚ ਝਪਕੀਆਂ ਨੇ ਜਾਂ ਕੋਈ ਹੰਝੂ ਵੀ ਬਾਹਰ, ਕੋਈ ਇਦਾਂ ਹੈ ਕੁਛ?
ਹਾਂਜੀ ਹਾਂ, ਦੋ ਤਿੰਨ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਸਾਰੇ ਪੋਜ਼ਿਟਿਵ ਨੇ, ਕਿਉਂਕਿ ਜੇ ਮੰਨ ਲਓ ਵੀ ਉਹ ਬ੍ਰੇਨ ਦੀ ਫੰਕਸ਼ਨਿੰਗ ਨਾਲ ਹੀ ਹੋ ਸਕਦਾ ਨਾ, ਵੀ ਜਿਵੇਂ ਮਾਤਾ ਨੇ ਗੱਲਾਂ ਕੀਤੀਆਂ ਰਾਜਵੀਰ ਨਾਲ ਹਨਾ, ਤੇ ਉਹ ਅੱਖ ਚੋਂ ਪਾਣੀ ਆਇਆ ਹਨਾ।
ਹੂੰ ਹੂੰ ਹੂੰ
ਹੁਣ ਇਹਨੇ ਵਿਕਰਮ ਨੇ ਸਵੇਰੇ ਕਿਹਾ ਉਹਨੂੰ, 6 ਵਜੇ ਦੀ ਗੱਲ ਆ, ਵੀ ਤੂੰ ਬਹੁਤ ਹਾਲੇ ਪ੍ਰੋਗਰਾਮ ਲਾਉਣੇ ਨੇ, ਬਹੁਤ ਕੰਮ ਕਰਨਾ ਆਪਾਂ ਨੇ ਯਾਰ, ਉੱਠ ਤਕੜਾ ਹੋ।
ਹੂੰ
ਉਦੋਂ ਵੀ ਅੱਖ 'ਚ ਉਹਦੀ ਚੋਂ ਪਾਣੀ ਆਇਆ ਹਨਾ, ਤੇ ਆਪਣਾ ਮਤਲਬ ਉਂਗਲ ਵੀ ਹਿਲਾਈ ਹੈ ਨਾ ਜਦੋਂ ਕੱਲ, ਹਾਂ ਉਂਗਲ ਵੀ ਹਿੱਲੀ ਹੈ ਨਾ।
ਹੂੰ। ਅੱਛਾ, ਮੂਵਮੈਂਟ ਹੋਈ ਸੀ।
ਤੇ ਸੋ ਆ ਵੀ ਮਤਲਬ ਚੜ੍ਹਦੀ ਕਲਾ ਹੀ ਆ, ਅਰਦਾਸਾਂ ਸਾਰਿਆਂ ਦੀਆਂ। ਕੱਲ ਯਾਰ ਰਾਤ ਨੂੰ ਇੱਥੋਂ ਜਦੋਂ ਕਹਿਤਾ ਵੀ ਖਾਲੀ ਕਰੋ ਹਸਪੀਟਲ, ਕਿਉਂਕਿ ਰਸ਼ ਬਹੁਤ ਹੋ ਗਿਆ ਸੀ, ਸਾਰੇ ਆਪਣਾ ਸੋਹਾਣਾ ਸਾਹਿਬ ਜਾਂ ਅੰਬ ਸਾਹਿਬ ਸਾਰੇ ਜਾਂਦੇ ਸੀਗੇ, ਕੋਈ ਪ੍ਰਸ਼ਾਦ ਕਰਾ ਕੇ ਲਿਆ ਰਿਹਾ, ਉਰੇ ਲਿਆ ਕੇ ਫਿਰ ਵੰਡ ਰਿਹਾ।
ਬਿਲਕੁਲ,
ਤੇ ਕਿੰਨੇ ਮੁੰਡੇ ਉਹ, ਹਾਂ ਕੋਈ ਸਿਕਿਉਰਿਟੀ ਗਾਰਡ ਆ ਮੁੰਡਾ, ਉਹ ਗਿਆ ਵਿਚਾਰਾ ਪ੍ਰਸ਼ਾਦ ਕਰਾ ਕੇ ਲਿਆਇਆ, ਕਹਿੰਦਾ ਯਾਰ ਬਾਈ ਵੀ ਮਤਲਬ ਰਾਜਵੀਰ ਬਾਈ ਨੂੰ ਉਹ ਕਰਾ ਕੇ ਵੰਡ ਦੋ ਇਹਨੂੰ।
ਅਰਦਾਸਾਂ ਹੋ ਰਹੀਆਂ,
ਤੇ ਮੈਨੂੰ ਲੱਗਦਾ ਇਹੀ ਹੁੰਦਾ ਯਾਰ, ਜਦੋਂ ਸਾਰਾ ਪੰਜਾਬ ਇੱਕ ਲੱਤ ਤੇ ਖੜਾ, ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਆਹੀ ਕਰਾਮਾਤਾਂ ਹੁੰਦੀਆਂ ਨੇ, ਹੋਰ ਕੋਈ ਕਰਾਮਾਤਾਂ ਮਤਲਬ
ਦਵਾ ਦੇ ਨਾਲ ਦਵਾ ਦੀ ਲੋੜ ਹੁੰਦੀ ਹੈ ਨਾ ਜੀ। ਕੰਮ ਕੀਤੀ ਹੈ ਲੋਕਾਂ ਦੀ ਅਰਦਾਸ ਬੇਨਤੀਆਂ ਦੁਆਵਾਂ ਨੇ ਨਾ।
ਨਹੀਂ ਉਸੇ ਨਹੀਂ ਕੀਤਾ। ਹੁਣ ਆਪਾਂ ਹੋਰ ਕੀ ਕਹਿ ਸਕਦੇ ਹਾਂ, ਕਿਹੜੀ ਸਿਚੁਏਸ਼ਨ 'ਚ ਉੱਠ ਕੇ ਆਉਣਾ।
ਹਾਂ ਬਿਲਕੁਲ ਜੀ।
ਥੋੜਾ ਜਿਹਾ ਇੱਕ ਇਹ ਵੀ ਹੈਗਾ ਵੀ ਰਾਜਵੀਰ ਤਕੜਾ ਬਹੁਤ ਆ ਮੈਂਟਲੀ, will power ਬਹੁਤ ਸਟਰੋਂਗ ਆ, ਹੈਲਦੀ ਬਹੁਤ ਆ, ਕੋਈ ਨਸ਼ਾ ਪੱਤਾ ਨਹੀਂ ਸਰੀਰ ਨੂੰ।
ਹੂੰ
ਫਿਰ ਇਹ ਆ ਵੀ ਸਪੋਰਟਸ ਪਰਸਨ ਆ, ਜੇ ਮੰਨ ਲਾ ਵੀ ਉੱਪਰ ਜਾ ਕੇ ਵੀ ਸੁਖਦਰਸ਼ਨ ਹੋਰੀ ਕਹਿੰਦੇ ਪਹਾੜਾਂ ਦੇ ਨਾ, ਵੀ ਉੱਥੇ ਵੀ ਆਕਸੀਜਨ ਨਹੀਂ ਲੈਂਦਾ ਹੈਗਾ, ਵੀ ਨਹੀਂ ਨਾਰਮਲੀ ਸਾਰਿਆਂ ਨੂੰ ਆਕਸੀਜਨ ਦੀ ਲੋੜ ਪੈਂਦੀ ਆ, ਵੀ ਬਹੁਤ ਸਟਰੋਂਗ ਆ ਨਾ ਮੈਂਟਲੀ ਵੀ।
ਹੂੰ ਹੂੰ। ਅੱਛਾ ਜੀ। ਹੂੰ
ਫਿਰ ਭਾਬੀ ਨੇ ਵੀ ਦੱਸਿਆ। ਤੇ ਸੋ ਮਤਲਬ ਗੁੱਡ ਆ ਯਾਰ। ਬਸ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕੋਈ ਵੀ ਇਹੀ ਜੀ ਨਾ ਨਿਊਜ਼ ਨਾ ਕ੍ਰੀਏਟ ਕਰੋ ਤੁਸੀਂ ਵੀ ਜਿਹਦੇ ਨਾਲ ਪੈਨਿਕ ਹੋਣ, ਕਿਉਂਕਿ ਯਾਰ ਉਹਦੇ ਬੱਚੇ ਵੀ ਛੋਟੇ ਨੇ ਤੇ ਹੋਰ ਚਾਹੁਣ ਵਾਲੇ ਨੇ ਦੁਨੀਆ ਦੁਨੀਆ ਦੇ ਕੋਨੇ ਕੋਨੇ 'ਚ ਨਾ।
ਹੂੰ
ਫਿਰ ਆਪਾਂ ਕੋਈ ਇਹੀ ਜੀ ਖਬਰ ਜਦੋਂ ਹੁਣ ਮੰਨ ਲਾ ਸਾਨੂੰ ਮੈਨੂੰ ਆ, ਮੈਂ ਤੈਨੂੰ WhatsApp ਖੋਲ ਕੇ ਦਿਖਾ ਦਿੰਦਾ, ਕਿੰਨਿਆਂ ਦੇ RIP ਵਾਲੀਆਂ ਫੋਟੋਆਂ ਕੋਈ ਚੈਨਲਾਂ ਨੇ ਪਾ ਰੱਖੀਆਂ ਨੇ ਕੁਛ, ਉਹ ਲਾਹਨਤ ਆ ਯਾਰ ਹਨਾ, ਵੀ ਮਤਲਬ ਕਿਉਂ ਤੁਸੀਂ ਹਨਾ ਵੀ ਯਾਰ ਆਹ ਗੱਲ ਤਾਂ ਬਹੁਤ ਘਟੀਆ ਗੱਲ ਆ ਨਾ।
ਹੂੰ। ਦੇਖੋ। ਹੂੰ ਹੂੰ।
ਤੇ ਜਰਨਲਿਜ਼ਮ ਦਾ ਇੱਕ ਲੈਵਲ ਹੁੰਦਾ ਵੀ ਮਤਲਬ ਠੀਕ ਆ, ਖਬਰਾਂ ਸਾਰਿਆਂ ਨੂੰ ਚਾਹੀਦੀਆਂ ਹੁੰਦੀਆਂ ਨੇ ਨਾ, ਵੀ ਕੋਈ ਆਪਾਂ ਚੈਨਲ ਚਲਾ ਰਹੇ ਨੇ, ਪਰ ਇਹ ਇਦਾਂ ਨਹੀਂ ਹੁੰਦਾ ਹੈਗਾ ਨਾ ਵੀ ਉਹਦੀ ਜ਼ਿੰਦਗੀ ਦੀ ਤਾਂ ਵੱਡੀ ਕੀਮਤ ਆ ਨਾ।
ਬਿਲਕੁਲ, ਜ਼ਿੰਮੇਵਾਰੀ ਸਮਝੋ।
ਹਾਂ ਹਾਂਜੀ।
ਹੂੰ। ਹਰ ਇੱਕ ਗੱਲ ਹੋਆ, ਅਸੀਂ ਨਾ ਸਵੇਰੇ ਸਭ ਤੋਂ ਪਹਿਲਾਂ ਡੇਲੀ ਪੋਸਟ ਉਸ ਥਾਂ ਤੇ ਗਿਆ ਸੀ ਜਿਸ ਥਾਂ ਤੇ ਕਾਲਕਾ ਇਹ ਹਾਦਸਾ ਵਾਪਰਿਆ। ਉਸ ਥਾਂ ਤੇ ਅੱਜ ਵੀ ਉਹੀ ਜਿਹੜੇ ਬੌਲਦ ਜਾਂ ਉਹੀ ਕਹਿ ਸਕਦੇ ਆ ਪਸ਼ੂ ਉੱਥੇ ਫਿਰ ਰਹੇ ਸੀ, ਸਾਂਢ, ਜਿਹੜੇ ਕਿ ਇਸ ਆਪਣੇ ਰਾਜਵੀਰ ਜਵੰਦਾ ਨਾਲ ਟਕਰਾਏ ਸੀ। ਅੱਜ ਵੀ ਉਹੀ ਸਿਚੁਏਸ਼ਨ ਸੀ, ਉਹ ਅਸੀਂ ਦਿਖਾਇਆ ਵੀ ਆ। ਕੀ ਮੰਨਦੇ ਹੋ, ਕਿਉਂ ਆਖਿਰ ਇਹ ਸਭ ਕੁਝ ਹੋ ਰਿਹਾ?
ਦੇਖੋ ਯਾਰ, ਇਹ ਤਾਂ ਗਲਤੀ ਹੈ, ਇਹ ਤਾਂ ਪਤਾ ਹੀ ਆ। ਹੁਣ ਇਹਨੂੰ ਆਪਾਂ ਜੋੜ ਰਿਲੀਜਨ ਨਾਲ ਦਿੰਨੇ ਆ ਨਾ, ਉਹ ਆਪਾਂ ਚਲੋ ਮਤਲਬ ਸਟੇਟਮੈਂਟਾਂ ਨੂੰ ਜਿਹੀ ਜੀ ਮਰਜ਼ੀ ਪਰਸੈਪਸ਼ਨ ਬਣਾਈ ਜਾਈਏ ਉਹਨਾਂ ਦੀ ਨਾ, ਪਰ ਇਹ ਆ ਵੀ ਪਤਾ ਤਾਂ ਆਪਾਂ ਨੂੰ ਹੈ ਹੀ ਗਿਆ ਨਾ, ਗਲਤ ਆ ਨਾ, ਵੀ ਕਿਵੇਂ ਜਦੋਂ ਇੱਕ ਪਸ਼ੂ ਅਵਾਰਾ ਹੋ ਜਾਂਦਾ ਨਾ, ਉਹਨੂੰ ਛੱਡ ਦਿੱਤਾ ਜਾਂਦਾ ਨਾ ਸੜਕਾਂ ਤੇ, ਆਪਾਂ ਨੂੰ ਪਤਾ। ਈਵਨ ਮੇਰਾ ਐਕਸੀਡੈਂਟ ਹੋਇਆ ਥੋੜੇ ਸਾਲ ਪਹਿਲਾਂ, ਤੇ ਉਹ ਚਲੋ ਗੱਡੀ 'ਚ ਸੀਗਾ ਮੈਂ ਨਾ, ਵੀ ਉਵੇਂ ਨਹੀਂ ਉਹ ਹੋਇਆ, ਟੋਟਲ ਉਦੋਂ ਲਾਸ ਹੋਈ ਗੱਡੀ ਨਾ, ਉਦੋਂ ਵੀ ਆਹੀ ਸੀਗਾ। ਬਾਈ ਹਰਭਜਨ ਦਾ ਹੋਇਆ ਪਿਛਲੇ ਦਿਨਾਂ 'ਚ ਨਾ। ਸੋ ਆਪਾਂ ਨੂੰ ਦੇਖਣ ਚ ਆਉਂਦਾ ਹੀ ਆ, ਤੇ ਇਹ ਤਾਂ ਆਪਾਂ ਨਾਰਮਲ ਉਹ ਗੱਲ ਕਰ ਰਹੇ ਹਾਂ, ਆਮ ਲੋਕਾਂ ਦੇ ਕਿੰਨੇ ਤੇ 500 ਤੋਂ ਜ਼ਿਆਦਾ ਇੱਕ ਦਿਨ ਚ ਐਕਸੀਡੈਂਟ ਹੈ ਨਾ, ਨਾਲ ਮਤਲਬ ਡੈਥ ਹੋ ਰਹੀਆਂ ਨੇ, ਤੇ ਉਹ ਚੱਕਰ ਆ ਵੀ ਇਹ ਤਾਂ ਮਤਲਬ ਫਿਕਰ ਦਾ ਵਿਸ਼ਾ ਹੀ ਆ।
ਦੇਖ ਲਓ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਭਰਾ ਨਾਲ ਵੀ ਗੱਲ ਕਰ ਲੈਂਦੇ ਹਾਂ। ਭਰਾ ਜੀ, ਤੁਹਾਡੇ ਨਾਲ ਪੜ੍ਹੇ ਵੀ ਨੇ, ਮਿੱਤਰ ਵੀ ਹੋ ਤੇ ਮਿਊਜ਼ਿਕ ਵੀ ਦਿੰਦੇ ਹੋ ਤੇ ਹਰਫ ਨਾਲ ਵੀ ਰਹਿੰਦੇ ਹੋ, ਤੇ ਜਵੰਦਾ ਜੀ ਨਾਲ ਵੀ ਰਹੇ ਹੋ, ਤਾਂ ਤੁਸੀਂ ਜਿਹੜੀ ਸਵੇਰ ਦੀ ਮੂਵਮੈਂਟ ਸੀ ਉਹ ਥੋੜੀ ਸ਼ੇਅਰ ਕਰੋ ਸਾਡੇ ਨਾਲ।
ਸਵੇਰ ਦੀ ਮੂਮੈਂਟ ਜੀ, ਕੱਲ ਸ਼ਾਮ ਤਾਂ ਤੁਹਾਨੂੰ ਪਤਾ ਸਾਰੇ ਹੀ ਜਿੰਨੇ ਵੀ ਪੈਨਿਕ ਹੀ ਕਰ ਰਹੇ ਸੀ ਹਰੇਕ।
ਬਿਲਕੁਲ।
ਮੈਂ, ਵੱਡਾ ਬਾਈ ਕਮਰ ਗਰੇਵਾਲ ਬਾਈ, ਅਸੀਂ ਐਮਰਜੈਂਸੀ ਸੀ ਕੱਲ ਸਾਰੀ ਰਾਤ ਤੇ 2-3 ਵਜੇ ਤੱਕ ਕੰਡੀਸ਼ਨ ਬਿਲਕੁਲ ਨਾਰਮਲ ਨਹੀਂ ਸੀ ਤੇ ਪਲਸ ਰੇਟ ਡਾਊਨ, ਇੱਕਦਮ ਡਾਊਨ ਚਲਾ ਜਾਂਦਾ ਸੀ, ਅਪ ਹੋ ਜਾਂਦਾ ਸੀ।
ਹੂੰ ਹੂੰ
ਤੇ ਫਿਰ 3 ਵਜੇ ਤੋਂ ਬਾਅਦ ਕਿਤੇ ਜਾ ਕੇ ਥੋੜਾ ਜਿਹਾ 72, 75। ਫਿਰ ਜਦੋਂ ਸਵੇਰ ਹੋਈ, ਚਲੋ ਅਸੀਂ ਫਿਰ ਮਿਲੇ ਵੀ ਚਲੋ ਪਹਿਲਾਂ ਕਮਰ ਬਾਈ ਗਏ, ਉਹ ਵੀ ਮਿਲੇ। ਅਸੀਂ ਕਿਹਾ ਚਲੋ ਹੀਲਿੰਗ ਦਾ ਕੁਝ ਕਰਦੇ ਹਾਂ, ਕਿਉਂਕਿ ਅਸੀਂ ਤਵੇਂਦਰਮ ਤੋਂ ਇੱਕ ਡਾਕਟਰ ਨਾਲ ਗੱਲ ਕੀਤੀ ਵੀ ਕੁਝ ਹੀਲਿੰਗ ਅਸੀਂ ਲਾਸਟ ਤੇ ਇਹਨਾਂ ਨੂੰ ਹੀਲ ਵੀ ਕਰਨਾ ਚਾਹੁੰਦੇ ਹਾਂ।
ਹੂੰ
ਤੇ ਉਹ ਕਹਿੰਦੇ ਸੀ ਵੀ ਵੀਡੀਓ ਕਾਲ ਤੇ, ਬਟ ਵੀਡੀਓ ਕਾਲ ਹਸਪੀਟਲ 'ਚ ਅਲਾਊਡ ਨਹੀਂ।
ਹੂੰ
ਫਿਰ ਵੀ ਉਹਨਾਂ ਨੇ ਸਵੇਰ 6 ਵਜੇ, 6:30 ਵਜੇ ਘੱਟ ਤੋਂ ਘੱਟ ਉਹ 20 ਤੋਂ 25 ਬੰਦੇ ਉਧਰ ਤਵੇਂਦਰਮ 'ਚ ਬੈਠ ਕੇ ਪੂਰਾ ਹੀਲ ਕੀਤਾ ਬਾਈ ਨੂੰ। ਕਿਉਂਕਿ ਮੈਂ ਚਲੋ ਪਹਿਲਾਂ ਇਹ ਚੀਜ਼ਾਂ ਤੇ ਨਹੀਂ ਵਿਸ਼ਵਾਸ ਕਰਦਾ ਰਹਿੰਦਾ ਸੀ ਵੀ ਨਹੀਂ, ਕੁਛ ਨਹੀਂ, ਕਰਮੀ ਆ।
ਹੂੰ
ਬਟ ਮੈਨੂੰ ਜਦੋਂ 6 ਵਜੇ ਤੋਂ ਬਾਅਦ ਉਹਦੇ ਕੋਲ ਗਿਆ, ਉਹਦੀ ਬਾਡੀ ਨੂੰ ਟੱਚ ਕੀਤਾ, ਉਹਨੇ ਪੂਰਾ ਆਪਣੀ ਸੈਂਸੇਸ਼ਨ ਜਿਹੜਾ ਰਿਸਪੌਂਸ ਹੋਇਆ ਤੇ ਅੱਖ ਚੋਂ ਪਾਣੀ ਜਿਹਾ ਨਿਕਲਿਆ ਤੇ ਮੈਨੂੰ ਕਿਹਾ, ਯਾਰ ਤਕੜਾ ਹੋ, ਅਜੇ ਬਹੁਤ ਕੁਝ ਪਿਆ ਆਪਾਂ ਕਰਨਾ, ਬਹੁਤ ਫਿਲਮਾਂ ਕਰਨਾ, ਕਿੰਨਾ ਕੁਝ ਕਰਨਾ, ਉੱਠ ਰਾਜਵੀਰ ਤਕੜਾ।
ਰਿਸਪੌਂਸ ਦਿੱਤਾ। ਬਹੁਤ ਸ਼ੋਅ ਪਏ ਨੇ।
ਬਟ ਉਹੀ ਗੱਲ ਹੈ ਵੀ ਰਾਜਵੀਰ ਅੰਦਰੋਂ ਬਹੁਤ ਸਟਰੋਂਗ ਆ, ਉਹਨਾਂ ਦੇ ਵਾਈਫ ਉਹ ਵੀ ਬਹੁਤ ਸਟਰੋਂਗ ਨੇ, ਉਹ ਵੀ ਜਿੰਨੀ ਦੇਰ ਦੇ ਵਿੱਚ ਪੂਰੇ ਸਟਰੋਂਗ, ਦਿਲ ਨੂੰ ਸਿੱਟਣ ਵਾਲੇ ਦੋਨੇ ਹੀ ਨੇ ਪਰਸਨ ਹੈਗੇ, ਇਸ ਲਈ ਉਹ ਜਿੰਦਾਬਾਦ ਹੈ ਪੂਰਾ।
ਹੂੰ ਹੂੰ ਹੂੰ
ਤੇ ਮੈਂ ਫਿਰ ਇੱਕ ਵਾਰ ਮੀਡੀਆ ਨੂੰ ਕਰਾਂਗਾ ਜੀ, ਜਦ ਤੱਕ ਰਿਐਲਿਟੀ ਨਹੀਂ ਪਤਾ ਲੱਗਦੀ ਉਦੋਂ ਆਪਣੇ ਕੋਲੋਂ ਫੇਕ ਨਿਊਜ਼ ਨਾ ਬਣਾਓ ਪਲੀਜ਼, ਕਿਉਂਕਿ ਸਾਰਿਆਂ ਦੇ ਬਹੁਤ ਜਿੰਨੇ ਵੀ ਨਾਲ ਜੁੜੇ ਹੋਏ ਬਹੁਤ ਨਾਜ਼ੁਕ ਦਿਲ, ਇੰਨਾ ਉਹ ਫੀਲ ਕਰਦੇ ਨੇ ਕਿ ਪਰਿਵਾਰ ਨੂੰ ਵੀ ਪੈਨਿਕ ਦਾ ਸਾਹਮਣਾ ਕਰਨਾ ਪੈ ਜਾਂਦਾ।
ਹੂੰ
ਤੇ ਪਲੀਜ਼ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਭਾਈ ਸਾਡਾ ਜਿੰਦਾਬਾਦ ਹੈ।
ਹੂੰ ਬਿਲਕੁਲ, ਜਿਵੇਂ ਜਿੰਦਾਬਾਦ ਦੀ ਗੱਲ ਕੀਤੀ ਹੈ, ਚਲੋ ਜਿੰਦਾਬਾਦ ਪਰਮਾਤਮਾ ਕਰੇ ਹਮੇਸ਼ਾ ਰਹਿ ਕੇ ਪੰਜਾਬ ਪੰਜਾਬੀਅਤ ਨੂੰ ਜਿੰਦਾ ਰੱਖਣ ਵਾਲੇ ਉਹ ਸ਼ਖਸ ਨੇ ਜੋ ਹਮੇਸ਼ਾ ਜਿੰਦਾਬਾਦ ਦੀ ਗੱਲ ਕਰਦੇ ਨੇ, ਹਮੇਸ਼ਾ ਸਟੇਜ ਤੋਂ ਲਾ ਲਓ ਜਾਂ ਸੋਸ਼ਲ ਮੀਡੀਆ ਤੋਂ ਲਾ ਲਓ। ਪਰ ਪਰਮਾਤਮਾ ਦੇ ਹੁਕਮ ਦੇ ਨਾਲ ਜਿਵੇਂ ਲਗਾਤਾਰ ਕਹਿ ਰਹੇ ਨੇ ਕਿ ਹੁਣ ਥੋੜਾ ਜਿਹਾ ਇਜ਼ਾਫਾ ਹੋ ਰਿਹਾ ਸਿਹਤ ਦੇ ਵਿੱਚ, ਬਾਹਰੋਂ ਵੀ ਕਿਸੇ, ਜਿਵੇਂ ਤੁਸੀਂ ਕਿਹਾ, ਹੋਰ ਨਾ ਡਾਕਟਰਾਂ ਦੀ ਵੀ ਕੋਈ ਐਡਵਾਈਸ, ਸਲਾਹ ਮਸ਼ਵਰਾ ਲਿਆ ਜਾ ਰਿਹਾ?
ਹਾਂਜੀ, ਡਾਕਟਰ ਜਿਵੇਂ ਕੱਲ ਤਾਂ ਉਹ ਕ੍ਰਿਟੀਕਲੀ ਕਹਿ ਰਹੇ ਸੀ ਵੀ ਜੋ ਕਰੇਗਾ ਵਾਹਿਗੁਰੂ, ਸਾਡੇ ਵੱਲੋਂ ਇੰਨਾ ਨਹੀਂ, ਅਸੀਂ ਜਿੰਨੀ ਵੀ ਵਾਹ ਲਾ ਸਕਦੇ ਲਾ, ਪਰ ਡਾਕਟਰਾਂ ਨੇ ਰਾਤ ਨੂੰ, ਉਹ ਵੀ ਵਿਚਾਰੇ ਇੱਕ ਮਿੰਟ ਨਹੀਂ ਟਿਕਦੇ, ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨਾਂ ਨੇ ਰਾਜਵੀਰ ਤੇ।
ਹੂੰ
ਇੰਨਾ ਕੁ ਚਲੋ ਇੰਨਾ ਵੀ ਲੱਗੇ ਚਲੋ ਇਦਾਂ ਦੇ ਹਸਪੀਟਲ ਵਧੀਆ ਬਣਨਗੇ, ਹਰੇਕ ਆਪਣਾ ਇਲਾਜ ਵਧੀਆ ਤਰੀਕੇ ਨਾਲ ਕਰਾ ਸਕੇ। ਉਹਨਾਂ ਨੇ ਬਹੁਤ ਦੂਜੇ ਰੱਬ ਸੱਚੇ ਤੇਰੇ ਡਾਕਟਰ ਹੀ ਨੇ, ਉਹਨਾਂ ਨੇ ਵੀ ਨਾਲੇ ਅਰਦਾਸਾਂ ਦੇ ਨਾਲ ਆਪਣਾ ਟਰੀਟਮੈਂਟ ਵੀ ਬਹੁਤ ਵਧੀਆ ਕੀਤਾ।
ਹੂੰ ਨਾ ਬਈ, ਅੱਛਾ, ਕੀ ਬਾਤ ਹੈ।
ਹਾਂਜੀ, ਟਰੀਟਮੈਂਟ ਵੀ ਬਹੁਤ ਵਧੀਆ। ਤੇ ਫਿਰ ਜਾ ਕੇ ਸਵੇਰ ਉਹ ਹਲਚਲ ਹੋਈ, ਫਿਰ ਮਾਤਾ ਜੀ ਨਾਲ ਗੱਲ ਹੋਈ ਉਹਨਾਂ ਨਾਲ, ਉਹਨਾਂ ਨੇ ਹੋਰ ਆਪਣੀ ਸੰਜੀਵ ਹੋਰ ਬਾਡੀ 'ਚ ਹੋਈ।
ਹੂੰ,
ਬਟ ਇਹ ਆ ਵੀ ਬਸ ਹੁਣ ਥੋੜਾ ਬ੍ਰੇਨ ਥੋੜਾ ਜਿਹਾ ਹੋਰ ਸਹੀ ਹੋ ਜਾ, ਹੋਰ ਸਟਰੋਂਗ ਹੋ ਜਾਵੇ ਤੇ ਫਿੱਟ ਹੈ।
ਸਟਰੋਂਗ ਹੋ ਜਾ। ਕੀ ਕਹੋਗੇ ਉਹਨਾਂ ਲੋਕਾਂ ਨੂੰ, ਉਹਨਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ, ਜਿਹੜੇ ਲੋਕ ਦੁਆਵਾਂ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਪ੍ਰਾਰਥਨਾਵਾਂ ਕਰ ਰਹੇ ਨੇ, ਦੁਆਵਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ ਸਿਹਤਯਾਬ ਹੋ ਜਾਣ ਰਾਜਵੀਰ ਜਵੰਦਾ ਜੀ, ਕੀ ਕਹੋਗੇ ਉਹਨਾਂ ਲੋਕਾਂ ਨੂੰ?
ਕੱਲਾ ਪੰਜਾਬ ਨਹੀਂ, ਵੈਸੇ ਵੀ ਪੂਰਾ ਵਰਲਡ, ਕਿਉਂਕਿ ਉਹਨਾਂ ਨੇ ਆਲਰੇਡੀ ਇੰਨੀਆਂ ਅਰਦਾਸਾਂ, ਕਿਉਂਕਿ ਵੀਰ ਨੂੰ ਪਿਆਰ ਹੀ ਬਹੁਤ ਕਰਦੇ ਨੇ ਸਾਰੇ, ਗਰਾਊਂਡ ਲੈਵਲ ਤੱਕ ਪਿਆਰ ਕਰਦੇ ਨੇ, ਕਿਉਂਕਿ ਉਹਨਾਂ ਨੇ ਆਲਰੇਡੀ ਬਹੁਤ ਅਰਦਾਸਾਂ ਕੀਤੀਆਂ।
ਹੂੰ ਹੂੰ
ਮੈਂ ਤਾਂ ਵਾਹਿਗੁਰੂ ਇਹੀ ਚਾਹੁੰਦਾ ਵੀ ਜਿੰਨਿਆਂ ਨੇ ਵੀ ਅਰਦਾਸਾਂ ਕੀਤੀਆਂ, ਸਭ ਦੇ ਸੁਪਨੇ ਪੂਰੇ ਹੋਣ, ਸਭ ਦੀ ਸਿਹਤ ਹਮੇਸ਼ਾ ਚੰਗੀ ਰਹੇ।
ਹੂੰ।
ਧੰਨਵਾਦ।
ਜਦੋਂ ਜਵੰਦਾ ਜੀ ਠੀਕ ਠਾਕ ਹੋਣਗੇ, ਜਦੋਂ ਉਹਨਾਂ ਨੂੰ ਪਤਾ ਲੱਗੂ ਕਿ ਦੇਸ਼ ਦੁਨੀਆ ਦੇ ਲੋਕ ਮੇਰੇ ਨਾਲ ਐਡੀ ਵੱਡੀ ਤਾਦਾਦ ਦੇ ਵਿੱਚ ਹੱਥ ਉਠਾ ਕੇ ਪ੍ਰਾਰਥਨਾ, ਬੇਨਤੀ, ਦੁਆ, ਅਰਦਾਸ ਕਰਨ ਲਈ ਖੜੇ ਹੋਏ ਨੇ, ਕਿੰਨੀ ਕੁ ਖੁਸ਼ੀ ਹੋਣੀ ਹੈ, ਕਿਉਂਕਿ ਲੋਕਾਂ ਦਾ ਪਿਆਰ ਹੀ ਹੁੰਦਾ, ਸਤਿਕਾਰ ਹੀ ਹੁੰਦਾ ਜਿਹੜਾ ਦੁਬਾਰਾ ਤੋਂ ਤੁਸੀਂ ਜਿਵੇਂ ਕਹਿੰਦੇ ਹੋ।
ਠੀਕ ਨਹੀਂ, ਠੀਕ ਹੀ ਹੈ, ਠੀਕ ਹੀ ਹੋ ਗਿਆ, ਕਿਉਂਕਿ ਉਹਦੇ ਲਈ ਸਾਰੇ ਯਾਰ ਜਾਨ ਵਾਰਦੇ ਨੇ, ਕਿਉਂਕਿ ਅਸੀਂ ਫਿਰ ਬਹੁਤ ਮਸਤੀ ਕਰਾਂਗੇ, ਖੱਪ ਕਰਾਂਗੇ।
ਹੂੰ ਜੀ, ਬਿਲਕੁਲ।